BJP ਦੇ ਵੱਲੋਂ ਕੈਂਪ ਲਾਏ ਜਾ ਰਹੇ ਨੇ, ਉਹਨਾਂ ਦੇ ਆਗੂਆਂ ਨੂੰ ਰੋਕਿਆ ਜਾ ਰਿਹਾ ਹੈ। BJP ਦੇ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਨੇ ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ ਤੇ BJP ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਬਹੁਤ ਸਾਰੇ ਆਗੂਆਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ, ਨਜ਼ਰਬੰਦ ਕਰ ਲਿਆ ਗਿਆ, ਕੁਝ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਇਸ ਵੇਲੇ ਪਠਾਨਕੋਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਠਾਨਕੋਟ ਦੇ ਜ਼ਿਲ੍ਹਾ ਪ੍ਰਧਾਨ ਨੂੰ ਹਾਊਸ ਅਰੈਸਟ ਕੀਤਾ ਗਿਆ। ਉੱਥੋਂ ਦੀਆਂ ਇਹ ਤਸਵੀਰਾਂ ਨੇ। BJP ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਉਲੀਕੇ ਗਏ ਸੀ, ਜਿਸ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਹਾਊਸ ਅਰੈਸਟ ਕੀਤਾ ਗਿਆ, ਕੁਝ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਏ। ਤੇ ਇਸ ਵੇਲੇ ਤਸਵੀਰਾਂ ਪਠਾਨਕੋਟ ਦੀਆਂ, ਜਿੱਥੇ BJP ਦੇ ਜ਼ਿਲ੍ਹਾ ਪ੍ਰਧਾਨ ਨੂੰ ਹਾਊਸ ਅਰੈਸਟ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ ਏ। BJP ਦੇ ਵੱਲੋਂ ਕਿਹਾ ਗਿਆ ਕਿ ਅਸੀਂ ਅੱਜ ਰੋਸ ਪ੍ਰਦਰਸ਼ਨ ਕਰਨਾ ਸੀ, ਸਾਡੇ ਉਨਤਾਲੀ ਥਾਵਾਂ ਤੇ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਗਿਆ ਹੈ। ਦੂਜੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਨਿੱਜੀ ਜਾਣਕਾਰੀ ਜੁਟਾਈ ਜਾ ਰਹੀ ਹੈ, ਕਾਨੂੰਨੀ ਅਪਰਾਧ ਹੈ, ਨਿੱਜੀ ਜਾਣਕਾਰੀ ਲੈਣਾ ਕਾਨੂੰਨੀ ਅਪਰਾਧ ਹੈ। ਪਰ BJP ਕਹਿ ਰਹੀ ਹੈ ਕਿ ਅਸੀਂ BJP ਦੇ ਸੇਵਾਦਾਰ ਦੇ ਤੌਰ ਤੇ ਜਾ ਰਹੇ ਹਾਂ ਲੋਕਾਂ ਤੱਕ ਤੇ ਉਹਨਾਂ ਦੇ ਵੱਲੋਂ ਇਸ ਸਕੀਮ ਦਾ ਨਾਮ ਵੀ ਇਹੀ ਦਿੱਤਾ ਗਿਆ ਹੈ। ਤੇ ਸਰਕਾਰ ਕਹਿ ਰਹੀ ਹੈ ਕਿ ਨਿੱਜੀ ਜਾਣਕਾਰੀ ਕਿਸੇ ਨੂੰ ਨਾ ਦੇਵੋ, ਲੋਕਾਂ ਨੂੰ ਵੀ ਇਹ ਆਗਾਹ ਕੀਤਾ ਜਾ ਰਿਹਾ। ਤਾਂ ਇਸ ਵੇਲੇ ਪੰਜਾਬ ਦੇ ਵਿੱਚ ਆਪ ਵਰਸਿਸ BJP ਵਾਲੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ। ਸਿਆਸੀ ਸੰਗਰਾਮ ਛਿੜ ਗਿਆ ਹੈ। ਇੱਕ ਪਾਸੇ BJP ਖੁਦ ਨੂੰ ਸਹੀ ਦੱਸ ਰਹੀ ਹੈ, ਜਾਇਜ਼ ਦੱਸ ਰਹੀ ਹੈ, ਪਰ ਦੂਜੇ ਪਾਸੇ ਆਪ ਦਾ ਕਹਿਣਾ ਹੈ, ਸਰਕਾਰ ਦਾ ਕਹਿਣਾ ਹੈ ਕਿ ਇਹ ਅਪਰਾਧਿਕ ਗਤੀਵਿਧੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ। ਤਾਂ ਗਵਰਨਰ ਦੇ ਕੋਲ ਵੀ ਵਫਦ ਪਹੁੰਚਿਆ ਹੈ BJP ਦਾ ਤੇ ਜਿਹੜੀ ਜਾਣਕਾਰੀ BJP ਆਗੂਆਂ ਦੇ ਵੱਲੋਂ ਦਿੱਤੀ ਜਾ ਰਹੀ ਹੈ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਸਨੀ ਕੈਂਥ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। BJP ਦੇ ਪਠਾਨਕੋਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜ਼ਿਲ੍ਹਾ ਪ੍ਰਧਾਨ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ। ਗਿੱਦੜਬਾਹਾ ਦੇ ਵਿੱਚ ਵੀ ਪ੍ਰਿਤਪਾਲ ਸ਼ਰਮਾ ਨੂੰ ਨਜ਼ਰਬੰਦ ਕੀਤਾ ਗਿਆ। ਕਈ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਨੇ। ਕਈ ਜਿਹੜੇ ਸੁਸ਼ੀਲ ਰਿੰਕੂ ਨੇ, ਸਾਬਕਾ ਐਮਪੀ ਕੇਡੀ ਭੰਡਾਰੀ ਨੇ, ਸਾਬਕਾ ਵਿਧਾਇਕ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ jalandhar police ਦੇ ਵੱਲੋਂ। ਇਸ ਵੇਲੇ ਪਠਾਨਕੋਟ ਤੋਂ ਮੇਰੇ ਸਹਿਯੋਗੀ ਸੁਖਜਿੰਦਰ ਕੁਮਾਰ ਮੌਜੂਦ ਨੇ। ਸੁਖਜਿੰਦਰ, ਕੀ ਕੁਝ ਅਪਡੇਟ? ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ।
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਵਿਧਾਨ ਸਭਾ ਚੋਣ ਨੂੰ ਵੇਖਦੇ ਹੋਏ ਸਾਰੀਆਂ ਹੀ ਧਿਰਾਂ ਜਿਹੜੀਆਂ ਨੇ ਇਸ ਵੇਲੇ ਪੱਬਾਂ ਭਾਰ ਨੇ ਅਤੇ ਲੋਕਾਂ ਨੂੰ ਆਪਣੇ ਪੱਖੀ ਕਰਨ ਵਾਸਤੇ ਹਰ ਇੱਕ ਦਾਅ ਪੇਚ ਜਿਹੜਾ ਉਹ ਲੜਾਇਆ ਜਾ ਰਿਹਾ। ਇਸੇ ਦੇ ਚੱਲਦੇ ਜਿਹੜਾ ਭਾਜਪਾ ਵੱਲੋਂ ਕੱਲ੍ਹ ਜ਼ਿਲ੍ਹੇ ਦੇ ਪਿੰਡ ਭੱਡਿਆਲਾੜੀ ਵਿਖੇ ਜਿਹੜਾ ਇੱਕ ਕੈਂਪ ਲਗਾਇਆ ਜਾਣਾ ਸੀਗਾ, ਜਿਸ ਦੇ ਵਿੱਚ ਲੋਕਾਂ ਦੇ ਆਧਾਰ ਕਾਰਡ ਦੀ ਕਰੈਕਸ਼ਨ ਹੋ ਗਈ ਜਾਂ ਇੱਦਾਂ ਦੀਆਂ ਜਿਹੜੀਆਂ ਵੀ ਸੁਵਿਧਾਵਾਂ ਹੈਗੀਆਂ ਨੇ ਉਹ ਲੋਕਾਂ ਤੱਕ ਪੁੱਜਦੀਆਂ ਕਰਨੀਆਂ ਸੀਗੀਆਂ, ਤਾਂ ਜੋ ਲੋਕਾਂ ਨੂੰ ਸੁਵਿਧਾ ਕੇਂਦਰਾਂ ਵਿੱਚ ਜਾ ਕੇ ਖੱਜਲ ਨਾ ਹੋਣਾ ਪਵੇ।
ਜੀ
ਪਰ ਪੁਲਿਸ ਨੇ ਇਸ ਕੈਂਪ ਨੂੰ ਨਹੀਂ ਲੱਗਣ ਦਿੱਤਾ, ਜਿਸ ਕਰਕੇ ਜਿਹੜਾ ਆ ਭਾਜਪਾ ਦੇ ਵਰਕਰਾਂ ਵਿੱਚ ਰੋਸ ਸੀਗਾ ਤੇ ਅੱਜ ਜਿਹੜਾ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਭਾਜਪਾ ਵਰਕਰਾਂ ਵੱਲੋਂ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀਗਾ। ਪਰ ਇਸ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਅੱਜ ਸਵੇਰੇ ਹੀ ਜ਼ਿਲ੍ਹਾ ਪ੍ਰਧਾਨ ਨੂੰ ਪੁਲਿਸ ਵੱਲੋਂ ਜਿਹੜਾ ਹਾਊਸ ਅਰੈਸਟ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਹੋਰ ਜਿੰਨੇ ਅਹੁਦੇਦਾਰ ਨੇ ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਤਾਂ ਜੋ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਨਾ ਹੋ ਸਕੇ।
ਜੀ
ਜੀ
ਸੁਖਜਿੰਦਰ, ਪੁਲਿਸ ਦਾ ਇਸ ਸੰਬੰਧੀ ਕੋਈ ਰਿਐਕਸ਼ਨ, ਕੋਈ ਬਿਆਨ ਸਾਹਮਣੇ ਆਇਆ ਕਿ ਕਾਰਨ ਕੀ ਹੈਗਾ ਇਹ ਹਾਊਸ ਅਰੈਸਟ ਕਰਨ ਦਾ?
ਜੀ ਫਿਲਹਾਲ ਪੁਲਿਸ ਜਿਹੜੀ ਹੈ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈਗੀ, ਪਰ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਸੂਬੇ ਦੀ ਆਮ ਆਦਮੀ ਪਾਰਟੀ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ। ਜੀ।
ਠੀਕ ਹੈ ਸੁਖਜਿੰਦਰ, ਬਹੁਤ ਸ਼ੁਕਰੀਆ। ਤਾਂ ਪਠਾਨਕੋਟ ਤੋਂ ਇਹ ਤਸਵੀਰਾਂ ਜਿੱਥੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ ਨੂੰ ਹਾਊਸ ਅਰੈਸਟ ਕੀਤਾ ਗਿਆ, ਉਹਨਾਂ ਨੂੰ ਕਿਤੇ ਜਾਣ ਨਹੀਂ ਦਿੱਤਾ ਜਾ ਰਿਹਾ। ਕਿਹਾ ਜਾ ਰਿਹਾ ਹੈ ਕਿ ਰੋਸ ਪ੍ਰਦਰਸ਼ਨ BJP ਦੇ ਵੱਲੋਂ ਕੀਤਾ ਜਾਣਾ ਸੀ, ਉਸ ਨੂੰ ਰੋਕਿਆ ਜਾ ਰਿਹਾ ਹੈ। ਤਾਂ BJP ਦੇ ਵੱਲੋਂ ਗੰਭੀਰ ਇਲਜ਼ਾਮ ਲਾਏ ਗਏ ਨੇ ਕਿ ਸਾਨੂੰ ਆਪਣੇ ਪ੍ਰੋਗਰਾਮ ਕਰਨ ਤੋਂ ਰੋਕਿਆ ਜਾ ਰਿਹਾ ਹੈ। BJP ਦੇ ਵੱਲੋਂ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਇਸ ਨੂੰ ਲੈ
ਸਾਡੇ ਮੋਦੀ ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ BJP ਲੋਕਾਂ ਤੱਕ ਲੈ ਕੇ ਜਾ ਰਹੇ ਹੈ। ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ। ਇਹ ਸਾਨੂੰ ਪਤਾ ਸੀ ਵੀ ਸਾਢੇ ਤਿੰਨ ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ, ਜ਼ਰੂਰਤਮੰਦ, ਲੋੜਮੰਦ, ਜਿਨ੍ਹਾਂ ਨੂੰ ਸਿਹਤ ਦੀ ਲੋੜ ਆ, ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ, ਕਿਸਾਨਾਂ ਦਾ ਪੈਸਾ, ਮਜ਼ਦੂਰਾਂ ਦਾ ਪੈਸਾ, ਇੰਨੀਆਂ ਸਕੀਮਾਂ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਤੇ। ਜੇ ਜਦੋਂ ਹੁਣ BJP ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਮਾਨ। ਪੁਲਿਸ ਵਾਲਿਓ, ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਡੇ ਹੀ ਭਾਈ ਭੈਣ ਨੇ ਪਿੰਡਾਂ 'ਚ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ। ਨਹੀਂ ਠੀਕ, ਅੱਜ ਗਵਰਨਰ ਸਾਹਿਬ ਨੂੰ ਮਿਲ ਰਹੀ ਹੈ ਟੀਮ, ਨਹੀਂ ਅਸੀਂ ਆਪ ਆ ਕੇ ਇਕੱਲੇ ਇਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ, ਫਿਰ ਤੁਸੀਂ ਰੋਕ ਕੇ ਦੇਖਿਓ। ਇਹ ਲੋਕ ਲਹਿਰ ਖੜੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ, ਨੱਕ 'ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ। ਜੇ ਤੁਸੀਂ ਲੋਕਾਂ ਦੀਆਂ ਸਕੀਮਾਂ, ਲੋਕਾਂ ਦਾ ਪੈਸਾ, ਬਥੇਰਾ ਚਿਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ, ਪਰ ਨਹੀਂ ਰੁਕਣੀਆਂ ਹੁਣ, ਹੁਣ ਨਹੀਂ ਰੁਕਣੀਆਂ। ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ। ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ, ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ, ਬੱਸਾਂ 'ਚ ਬਿਠਾ ਬਿਠਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪਰ ਇਹ ਭੁਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ BJP ਨੂੰ ਰੋਕ ਲਓਗੇ, ਇਹ ਨਹੀਂ ਰੋਕਣਾ। ਤੇ ਲੋਕੋ, ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ, ਸਾਡੇ ਲਈ ਜਿਹੜਾ ਪੈਸਾ ਆ ਰਿਹਾ ਅਸੀਂ ਆਪਣਾ ਹੱਕ ਆ ਸਾਡਾ। ਇਹਨਾਂ ਦਾ ਮੂੰਹ ਤੋੜ ਜਵਾਬ ਦਵਾਓ ਵੀ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜਨ ਨਹੀਂ ਦੇਵਾਂਗੇ।
ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਇਸ ਤੇ ਰਿਐਕਸ਼ਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਰੋਕਿਆ ਜਾ ਰਿਹਾ ਹੈ ਤਾਂ ਨਿੱਜੀ ਜਾਣਕਾਰੀ ਇਕੱਠੀ ਕਰਨ ਵਾਲਿਆਂ ਤੇ ਸਖਤ ਕਾਰਵਾਈ ਹੋਵੇਗੀ। ਦੂਜੇ ਪਾਸੇ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਤੇ ਪੰਜਾਬ BJP ਦੀ ਨਵੀਂ ਸਕੀਮ ਨੂੰ ਲੈ ਕੇ ਸਿਆਸੀ ਸੰਗਰਾਮ ਮਚਿਆ ਹੋਇਆ ਹੈ। ਪੰਜਾਬ ਦੇ ਸੇਵਾਦਾਰ ਆ ਗਏ ਤੁਹਾਡੇ ਦੁਹਾਰ, ਇਸ ਮੁਹਿੰਮ ਤੇ ਰੇੜਕਾ ਬਰਕਰਾਰ ਹੈ। ਦਰਅਸਲ ਇੱਕ ਪਾਸੇ BJP ਕਹਿ ਰਹੀ ਹੈ ਕਿ ਅਸੀਂ ਲੋਕ ਭਲਾਈ ਸਕੀਮਾਂ ਜੋ ਕੇਂਦਰ ਸਰਕਾਰ ਦੇ ਵੱਲੋਂ ਚਲਾਈਆਂ ਗਈਆਂ ਨੇ ਉਸ ਦਾ ਫਾਇਦਾ ਆਮ ਲੋਕਾਂ ਨੂੰ ਪਹੁੰਚਾਉਣ ਵਾਸਤੇ, ਪਿੰਡ-ਪਿੰਡ ਪਹੁੰਚਾਉਣ ਵਾਸਤੇ ਕੈਂਪ ਲਾ ਰਹੇ ਹਾਂ, ਪਰ ਸਰਕਾਰ ਦਾ ਕਹਿਣਾ ਹੈ ਕਿ ਅਜਿਹੇ ਕੈਂਪਾਂ ਦੇ ਤਹਿਤ ਜਾਣ ਬੁੱਝ ਕੇ ਨਿੱਜੀ ਡਾਟਾ ਕਲੈਕਟ ਕੀਤਾ ਜਾ ਰਿਹਾ ਹੈ, ਜੋ ਕਿ ਅਪਰਾਧਯੋਗ ਹੈ, ਸਜ਼ਾਯੋਗ ਹੈ। ਇਸ ਕਰਕੇ ਇਹ ਕੈਂਪਾਂ ਨੂੰ ਨਹੀਂ ਲੱਗਣ ਦਿੱਤਾ ਜਾ ਰਿਹਾ। ਤੇ ਅੱਜ ਕਈ ਥਾਵਾਂ ਤੇ ਰੋਸ ਪ੍ਰਦਰਸ਼ਨ ਕੀਤੇ ਜਾਣੇ ਸੀ BJP ਦੇ ਵੱਲੋਂ, ਜਿਸ ਨੂੰ ਲੈ ਕੇ ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਪੁਲਿਸ ਵਾਲਿਆਂ ਦੇ ਵੱਲੋਂ BJP ਆਗੂਆਂ ਨੂੰ ਧੱਕੇ ਵੀ ਮਾਰੇ ਗਏ ਨੇ। ਜਲੰਧਰ ਦੀਆਂ ਇਹ ਤਸਵੀਰਾਂ ਨੇ ਜਦੋਂ BJP ਦੇ ਸਾਬਕਾ ਵਿਧਾਇਕ ਅਤੇ ਸਾਬਕਾ ਐਮਪੀ ਨੂੰ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਦੌਰਾਨ ਕੁਝ BJP ਆਗੂ ਵਿਰੋਧ ਕਰ ਰਹੇ ਸੀ ਤਾਂ ਪੁਲਿਸ ਦੇ ਵੱਲੋਂ ਧੱਕੇ ਮਾਰੇ ਗਏ ਨੇ। ਤੇ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ ਹੈ ਤੇ BJP ਕਹਿ ਰਹੀ ਹੈ ਕਿ ਪੁਲਿਸ ਦੁਰਵਰਤੋਂ ਕਰ ਰਹੀ ਹੈ। ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਵੀ ਜ਼ਿਲ੍ਹਾ ਪ੍ਰਧਾਨ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ।
ਇੱਕ ਪਾਸੇ ਸੂਬਾ ਸਰਕਾਰ ਵੱਲੋਂ ਸਾਰੀਆਂ ਹੀ ਸਰਕਾਰੀ ਸਕੀਮਾਂ ਦਾ ਗਰੀਬਾਂ ਤੱਕ ਲਾਭ ਪਹੁੰਚਾਉਣ ਦੇ ਲਈ ਹੋਕਾ ਭਰਿਆ ਜਾ ਰਿਹਾ, ਪਰ ਮੇਰੇ ਪਿੱਛੇ ਦੇ ਇਸ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਜ਼ਿਲ੍ਹਾ ਪਠਾਨਕੋਟ ਦੇ ਭਾਜਪਾ ਪ੍ਰਧਾਨ ਦੇ ਘਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਉਹਨਾਂ ਨੂੰ ਪੁਲਿਸ ਵੱਲੋਂ ਹਾਊਸ ਅਰੈਸਟ ਕਰ ਲਿਆ ਗਿਆ ਹੈ। ਦੱਸਦੇ ਚੱਲੀਏ ਕਿ ਬੀਤੇ ਕੱਲ ਭੜਿਆਲਾੜੀ ਪਿੰਡ ਵਿਖੇ ਭਾਜਪਾ ਵੱਲੋਂ ਲੋਕਾਂ ਦੇ ਆਧਾਰ ਕਾਰਡ ਦੀ ਕਰੈਕਸ਼ਨ, ਨਵੇਂ ਆਧਾਰ ਕਾਰਡ ਬਣਾਉਣੇ ਜਾਂ ਸਰਕਾਰੀ ਜੋ ਵੀ ਯੋਜਨਾਵਾਂ ਨੇ ਉਹਨਾਂ ਦਾ ਲਾਹਾ ਦੇਣ ਵਾਸਤੇ ਕੈਂਪ ਲਗਾਇਆ ਜਾਣਾ ਸੀਗਾ, ਪਰ punjab police ਨੇ ਮੌਕੇ ਤੇ ਪਹੁੰਚ ਕੇ ਉਸ ਕੈਂਪ ਨੂੰ ਜਿਹੜਾ ਬੰਦ ਕਰਵਾ ਦਿੱਤਾ ਗਿਆ ਸੀਗਾ। ਤੇ ਉਸੇ ਰੋਸ ਵਜੋਂ ਅੱਜ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਭਾਜਪਾ ਦੇ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਣਾ ਕੀਤਾ ਜਾਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਹਾਊਸ ਅਰੈਸਟ ਕਰ ਲਿੱਤਾ ਗਿਆ। ਅਤੇ ਇਸ ਮੌਕੇ ਜਦ ਅਸੀਂ ਜ਼ਿਲ੍ਹਾ ਪ੍ਰਧਾਨ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਪ ਸਰਕਾਰ ਨੂੰ ਕੋਸਦੇ ਹੋਏ, ਉਹਨਾਂ ਦੀਆਂ ਨੀਤੀਆਂ ਨੂੰ ਕੋਸਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ BJP ਦੇ ਆਗੂਆਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ, ਕਿਉਂਕਿ ਉਹਨਾਂ ਦੇ ਆਗੂਆਂ ਵੱਲੋਂ ਜਿਹੜੇ ਨੇ ਕਈ ਵੱਡੇ ਬਿਆਨ ਦਿੱਤੇ ਗਏ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸੱਤਾ ਵਿੱਚ ਉਹੀ ਆਉਣਗੇ, ਜੋ ਕਿ ਨਿੰਦਨੀय ਨੇ।